ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਸਵਾਗਤ ਹੈ ਵੀਰ ਜੀ ਆਪਣੇ YouTube channel Machhal trolley Ambala ਤੇ। ਵੀਰ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਾਰਾਂ ਸਾਢੇ ਛੇ ਦੇ ਦੋ ਪੀਸ ਤਿਆਰ ਹੋਏ ਨੇ ਜੀ, ਰਾਇਲ ਬਲੂ ਤੇ ਰੈੱਡ ਵਾਈਟ ਕੰਬੀਨੇਸ਼ਨ ਵਿੱਚ। ਆਪਣਾ ਫਿਰੋਜ਼ਪੁਰ ਏਰੀਆ ਵਿੱਚ ਜਾਣਾ ਵੀਰ ਜੀ। ਪ੍ਰਾਈਜ਼ ਇਹਦਾ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ। ਆਫਰ ਵਾਲਾ ਟਰਾਲਾ ਵੀਰ ਜੀ, ਜਿਹਨੇ ਵੀ ਬੁੱਕ ਕਰਨਾ ਹੈ ਜਲਦੀ ਤੋਂ ਜਲਦੀ ਆਰਡਰ ਕਰ ਸਕਦਾ ਹੈ ਜੀ। ਮੱਛੀ ਹੁੱਕ ਦੇ ਵਿੱਚ ਲੁੱਕ ਤੁਸੀਂ ਟਰਾਲੇ ਦੀ ਚੈੱਕ ਕਰ ਸਕਦੇ ਹੋ ਜੀ। ਓਵਰਆਲ ਫੁੱਲ ਮੋਡੀਫਾਈ ਤੇ ਹੈਵੀ ਬਣਿਆ ਹੋਇਆ ਜੀ। ਅਠਾਰਾਂ ਕੁਇੰਟਲ ਘੱਟ weight ਨਹੀਂ ਹੁੰਦਾ ਵੀਰ ਜੀ ਬਾਰਾਂ ਸਾਢੇ ਛੇ ਵਿੱਚ ਸਾਈਜ਼ ਦੇ ਹਿਸਾਬ ਨਾਲ, ਕਿਉਂਕਿ ਕਈ ਬਾਈ ਇੰਨਾ ਕੁ weight ਮੰਗਦੇ ਨੇ, ਇਸ ਕਰਕੇ ਆਫਰ ਚੱਲ ਰਿਹਾ ਜੀ ਇਹ। ਜਿਵੇਂ ਤੁਹਾਨੂੰ ਪਹਿਲੇ ਵੀ ਦੱਸਦੇ ਆ ਇਹ ਟਰਾਲੇ ਦੇ। ਸਭ ਤੋਂ ਪਹਿਲਾਂ ਤਾਂ ਇਹ ਆਪਣਾ ਚੈਨਲ ਹੈ ਜੀ Machhal trolley Ambala, number screen ਤੇ ਸ਼ੋ ਹੋ ਰਿਹਾ ਜੀ ਨੌਂ ਅੱਠ ਇੱਕ ਸੱਤ ਦੋ ਤਿੰਨ ਜ਼ੀਰੋ ਇੱਕ ਚਾਰ ਅੱਠ। ਇਸ ਨੰਬਰ ਤੇ ਤੁਸੀਂ ਬੁਕਿੰਗ ਕਰਾ ਸਕਦੇ ਹੋ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਹੁਣ ਇਹਨਾਂ ਬਾਰੇ ਤੁਹਾਨੂੰ ਇਨਫੋਰਮੇਸ਼ਨ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਮੱਛੀ ਚੈੱਕ ਕਰੋ ਜੀ ਦੋਨੋਂ ਟਰਾਲਿਆਂ ਦੀ। ਆਪਾਂ ਸਾਰੇ ਟਰਾਲਿਆਂ ਦੀ ਮੱਛੀ ਫੁੱਲ ਲੰਬੀ ਹੁੰਦੀ ਹੈ ਜੀ, ਆਪਣੇ ਟਰੈਕਟਰ ਟਰੈਕਟਰ ਦੇ ਟਾਇਰਾਂ ਵਿੱਚ ਨਹੀਂ ਜੀ ਫਸਦੀ ਬਿਲਕੁਲ ਵੀ। ਆ ਜੈਕ ਵਾਲਾ ਪੈਂਪ ਚੈੱਕ ਕਰੋ ਜੀ, ਫੁੱਲ ਤਰੀਕੇ ਨਾਲ ਵਧੀਆ ਤਰੀਕੇ ਨਾਲ ਕਵਰ ਕੀਤਾ ਹੋਇਆ, ਕੋਈ ਫੱਟੀ ਫੁੱਟੀ ਗਿਰ ਜੇ ਪੈਂਪ ਮੁਸੇ ਨਾ। ਅੱਗੇ ਗੋਲ ਹੁੱਕ ਹੈ। ਫਿਨਿਸ਼ਿੰਗ ਦੀ ਵੀ ਕੋਈ ਚੱਕਰ ਨਹੀਂ ਹੈ ਜੀ, ਇਹਦਾ ਪ੍ਰਾਈਸ ਘੱਟ ਹੈ ਕਿ ਫਿਨਿਸ਼ਿੰਗ 'ਚ ਤੁਹਾਨੂੰ ਕਮੀ ਮਿਲਣੀ ਹੈ। ਫਿਨਿਸ਼ਿੰਗ ਵੀ ਚੈੱਕ ਕਰਾਵਾਂਗੇ ਜੀ, ਫੁੱਲ ਫਿਨਿਸ਼ਿੰਗ ਮਿਲਣੀ ਹੈ ਜੀ। ਅੱਗੇ ਡਬਲ ਲੋਕ ਦਿੱਤੇ ਹੋਏ ਨੇ ਜੀ ਜੈਕ ਵਾਲੇ। ਜਦੋਂ ਟਰਾਲਾ ਸੜਕ ਦੇ ਉੱਤੇ ਚੱਲੇਗਾ ਬਿਲਕੁਲ ਨਹੀਂ ਜੀ ਖੜਕੂਗਾ, ਜਦੋਂ ਤੱਕ ਆਹ ਲੋਕ ਲੱਗੇ ਹੋਣਗੇ ਜੀ। ਰੱਸਾ ਕੱਸਣ ਵਾਲੀਆਂ ਡਬਲ ਡਬਲ ਰੀਲਾਂ ਦਿੱਤੀਆਂ ਹੋਈਆਂ ਨੇ ਜੀ ਫੈਂਸੀ ਸਾਈਡ ਦੇ ਵਿੱਚ। ਬਾਰਾਂ ਫੁੱਟ ਲੰਬਾਈ ਹੈ, ਸਾਢੇ ਛੇ ਫੁੱਟ ਚੌੜਾਈ ਹੈ ਜੀ ਜੀ ਬਾਰਾਂ ਬਾਈ ਸਾਢੇ ਛੇ ਸਾਈਜ਼ ਹੈ ਇਹਦਾ। ਅੱਗੇ ਗੋਲ ਕੁੰਡਾ ਪੈ ਰਿਹਾ ਵੀਰ ਜੀ, ਫਰੰਟ ਤੇ ਗੋਲ ਪੌੜੀ ਦਿੱਤੀ ਹੋਈ ਹੈ। ਬਿੱਡੀ ਚੈੱਕ ਕਰ ਸਕਦੇ ਹੋ ਤੁਸੀਂ, ਸਾਰੀ ਮੋਡੀਫਾਈ ਲੱਗੀ ਹੋਈ ਹੈ। ਦੋ ਫੁੱਟ ਬਾਡੀ ਹੈ ਇਹਦੀ ਤੇ ਢਾਈ ਫੁੱਟ ਦਾ ਬਿੱਡ ਹੈ। ਫਰੰਟ ਤੇ ਲੋਹੇ ਲੱਗੇ ਹੋਏ ਨੇ, ਸਾਈਡ ਤੇ ਗੋਲ ਪੌੜੀ ਦਿੱਤੀ ਹੋਈ ਹੈ। ਸਾਈਡ ਦੇ ਵਿੱਚ ਤਾਕੀ ਦਿੱਤੀ ਹੋਈ ਹੈ ਜੀ ਬੜੇ ਸਾਈਜ਼ ਦੀ, ਤਿੰਨ ਫੁੱਟ ਦੇ ਲਗਭਗ ਸਾਈਜ਼ ਹੈ ਇਹਦਾ। ਚੈੱਕ ਕਰੋ ਤਾਂ ਤਾਕੀ ਤੇ ਵਧੀਆ ਤਰੀਕੇ ਨਾਲ ਗੰਡਾਸੀ ਛੱਪੀ ਹੋਈ ਹੈ ਜੀ। ਪੇਂਟ ਚੈੱਕ ਕਰੋ ਕਿੰਨਾ ਵਧੀਆ ਭਰਿਆ ਹੋਇਆ ਜੀ ਕਲਮ ਨਾਲ। ਗੋਲ ਪੈਂਪਾਂ ਵਾਲਾ ਫੈਂਸੀ ਬਿੱਡ ਹੈ ਜੀ। ਨੀਚੇ ਟੂਲ ਬਾਕਸ ਦਿੱਤਾ ਹੋਇਆ ਜੀ ਵੱਡੇ ਸਾਈਜ਼ ਦਾ ਸੀ ਇੱਕ ਰੀਜ ਪੁਰਾਣੀ ਮਿੱਤਰਾ ਦੀ, ਸਾਰਾ ਰੇਡੀਅਮ ਲੱਗੀ ਹੋਈ ਹੈ ਜੀ। ਲੋਕ ਲੱਗੇ ਹੋਏ ਨੇ, ਇੱਥੇ ਤੁਸੀਂ ਆਪਣਾ ਜਿੰਦਾ ਲਾ ਸਕਦੇ ਹੋ ਜੀ। ਪੱਚੀ ਟਨ ਦਾ ਜੈਕ ਪੈ ਰਿਹਾ ਜੀ ਇਹਨੂੰ ਪੰਜ ਸਾਲ ਦੀ ਗਾਰੰਟੀ ਦੇ ਵਿੱਚ, ਹਾਈ ਪਾਵਰ ਦਾ। ਬਾਰਾਂ ਸਾਢੇ ਛੇ ਦਾ ਸਾਈਜ਼ ਹੈ, ਬਾਰਾਂ ਤੇਰਾਂ ਹੀ ਐਂਗਲਾਂ ਲੱਗ ਰਹੀਆਂ ਤੇ ਬਾਰਾਂ ਤੇਰਾਂ ਹੀ ਬੱਤੇ ਲੱਗੇ ਹੋਏ ਨੇ ਜੀ। ਸਾਈਡ ਦੇ ਵਿੱਚ ਬੇਲਚੇ ਦਿੱਤੇ ਹੋਏ ਨੇ ਜੀ, ਅਗਰ ਤੁਸੀਂ ਆ ਖੋਲਨੇ ਆ ਖੋਲ ਵੀ ਸਕਦੇ ਹੋ ਜੀ। ਚਾਰ ਚਾਰ ਸਪੋਰਟਾਂ ਮਿਲਣਗੀਆਂ ਜੀ ਤੁਹਾਨੂੰ ਸਾਈਡ ਦੇ ਵਿੱਚ।
ਡਬਲ ਐਂਗਲ ਦਾ ਕੰਮ ਕਰੂਗੀ ਜੀ ਇਹ ਐਮ ਟੀ ਏ MACHHAL TROLLEY AMBALA. ਸਾਰਾ ਰੇਡੀਅਮ ਲੱਗੀ ਹੋਈ ਹੈ ਵਿੱਚ, ਜਦੋਂ ਰਾਤ ਨੂੰ ਇਹਨਾਂ ਤੇ ਲਾਈਟ ਪੈਣੀ ਹੈ ਰਿਫਲੈਕਟ ਹੋਣਗੇ ਜੀ ਰੇਡੀਅਮ। ਸਾਈਡ ਤੇ ਵੀਲ ਕਵਰ ਲੱਗੇ ਹੋਏ ਨੇ। ਆਰ ਡੀ ਪਲੇਟ ਦਿੱਤੀ ਹੋਈ ਹੈ ਜੀ ਟਾਇਰਾਂ ਵਾਲੀ, ਸਾਰੀ ਲੇਜ਼ਰ ਕਟਿੰਗ ਵਿੱਚ। ਪਿੱਛੇ ਮੈਟ ਲੱਗੇ ਹੋਏ ਨੇ ਟਾਇਰਾਂ ਦੇ ਬੈਕ ਸਾਈਡ ਤੇ, ਚੈੱਕ ਕਰੋ ਸੰਗਲ ਨਾਲ ਵਧੀਆ ਤਰੀਕੇ ਨਾਲ। ਅੰਦਰ ਵਾਲੀ ਚਾਸੀ ਨੂੰ ਪੰਜ ਤਿੰਨ ਦੀ ਪਈ ਹੋਈ ਹੈ ਜੀ। ਨੀਚੇ ਇਹਨੂੰ ਤਿੰਨ ਇੰਚੀ ਬੱਤਾ ਪੈ ਰਿਹਾ ਬਾਈ ਜੀ। ਬਾਰਾਂ ਤੇਰਾਂ ਹੀ ਐਂਗਲਾਂ ਪੈ ਰਹੀਆਂ ਤੇ ਬਾਰਾਂ ਤੇਰਾਂ ਹੀ ਬੱਤੇ, ਸਾਰਾ I S I ਮਾਰਕਾ ਮਾਲ ਮਿਲਣਾ ਤੁਹਾਨੂੰ, ਜਗ੍ਹਾ ਜਗ੍ਹਾ ਮੋਹਰ ਮਿਲੂਗੀ ਜੀ। ਆਹ ਸਾਈਡ ਤੇ ਕਲੱਚ ਲੋਕ ਦਿੱਤੇ ਹੋਏ ਨੇ ਜੀ ਡਾਲੇ ਵਾਲੇ। ਡਾਲਾ ਚੈੱਕ ਕਰਾਉਂਦੇ ਆ ਤੁਹਾਨੂੰ ਇਹਦਾ। ਦਫਾੜ ਡਾਲਾ ਹੈ ਜੀ, ਦੋ ਫਾੜ। ਡਾਲੇ ਦੀ ਲੁੱਕ ਚੈੱਕ ਕਰੋ ਜੀ। ਗਰਾਰੀ ਵਧੀਆ ਤਰੀਕੇ ਨਾਲ ਕਵਰ ਕੀਤੀ ਹੋਈ ਹੈ ਜੀ। ਤਿੰਨ ਐਮ ਐਮ ਦਾ ਫਰਸ਼ ਪੈ ਰਿਹਾ ਜੀ ਇਹਨੂੰ ਤੇ ਬਾਰਾਂ ਗੇਜ ਦੀ ਸਾਈਡ ਲੱਗੀ ਹੋਈ ਹੈ ਜੀ ਟਾਟਾ ਬੋਕਾਰੋ ਦੀ। ਟਾਟਾ ਬੋਕਾਰੋ ਦਾ ਹੀ ਫਰਸ਼ ਪੜਿਆ ਹੋਇਆ ਜੀ। ਨੱਬੇ ਐਮ ਐਮ ਦਾ ਐਕਸਲ ਹੈ ਜੀ, ਕਿਸਾਨ ਕੰਪਨੀ ਕੰਪਨੀ ਦਾ ਓਰੀਜਨਲ ਵਾਟਰਪ੍ਰੂਫ। ਡਬਲ ਟਾਇਰ ਹੈ ਜੀ, ਤੀਹ ਪੈਂਤੀ ਪੈਸੇ ਟਾਇਰ ਹੁੰਦੇ ਨੇ ਜੀ ਆਪਣੇ। ਜਿਸ ਦੀ ਜਾਲੀ ਲੱਗੀ ਹੋਈ ਹੈ ਬਿੱਡ ਤੇ, ਚੈੱਕ ਕਰ ਸਕਦੇ ਹੋ। ਫਿਨਿਸ਼ਿੰਗ ਚੈੱਕ ਕਰੋ ਵੀਰ ਜੀ ਟਰਾਲੇ ਦੇ ਵਿੱਚ, ਵੈਲਡਿੰਗ ਦੀ ਫਿਨਿਸ਼ਿੰਗ ਚੈੱਕ ਕਰੋ ਤੇ ਆਹ ਪੇਂਟ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਸਰੀਏ ਦੇਖੋ ਵੀਰ ਜੀ, ਇੱਕ ਸੀਧ ਵਿੱਚ ਲੱਗੇ ਹੋਏ ਨੇ ਸਾਰੇ ਤੇ ਜਿੱਥੇ ਆਪਣੀ ਚੱਦਰ ਖਤਮ ਹੁੰਦੀ ਹੈ ਕਿੰਨੇ ਵਧੀਆ ਤਰੀਕੇ ਨਾਲ ਕਟਿੰਗ ਕੀਤੀ ਹੋਈ ਹੈ ਜੀ। ਅੱਠ ਇੰਚੀ ਚਾਸੀ ਮੱਛੀ ਹੁੱਕ ਦੇ ਵਿੱਚ। ਆਹ ਲਾਈਟਾਂ ਵਾਲੀ ਪੱਤੀਆਂ ਲੱਗੀਆਂ ਹੋਈਆਂ ਨੇ ਵੀਰ ਜੀ। ਅਗਰ ਕੋਈ ਬਾਈ ਲਾਈਟ ਲਗਵਾਉਣਾ ਚਾਹੁੰਦਾ ਹੈ ਜਾਂ ਕਦੇ ਫੇਰ ਲਗਵਾਉਣਾ ਚਾਹੁੰਦੇ ਟਰਾਲੇ 'ਚ, ਇੱਕ ਸਾਲ ਬਾਅਦ, ਦੋ ਸਾਲ ਬਾਅਦ ਉਹਨੂੰ ਦੁਬਾਰੇ ਤੋਂ ਵੈਲਡਿੰਗ ਕਰਾਉਣ ਦੀ ਲੋੜ ਨਾ ਪਏ, ਰੰਗ ਨਾ ਖਰਾਬ ਹੋਵੇ, ਇਸ ਕਰਕੇ ਲਾਈਟਾਂ ਦੀ ਪੱਤੀਆਂ ਲਾਈਆਂ ਹੋਈਆਂ ਨੇ ਜੀ। ਵੀਲ ਕਵਰ ਵੀ ਤੁਸੀਂ ਆਪਣੀ ਮਰਜ਼ੀ ਨਾਲ ਕਰਾ ਸਕਦੇ ਹੋ ਜੀ। ਛੇ ਸੌ ਤਿਰਾਸੀ ਨੰਬਰ ਬੈਰਿੰਗ ਹੈ ਇਹਨੂੰ ਅੱਠ ਨਟੀ ਹੱਬ ਦੇ ਵਿੱਚ। ਪਿੱਛੇ ਗੇਟ ਬਣਿਆ ਹੋਇਆ ਜੀ ਬਿੱਡ ਤੇ, ਦਫਾ ਡਾਲਾ ਹੈ, ਉੱਪਰ ਗੇਟ ਬਣਿਆ ਹੋਇਆ ਜੀ। ਸਾਈਡ ਤੇ ਕੱਟ ਵਾਲੀ ਪੱਤੀ ਦਿੱਤੀ ਹੋਈ ਹੈ, ਇਹ ਤੁਸੀਂ ਆਪਣੇ ਤਰੀਕੇ ਨਾਲ ਐਡਜਸਟ ਕਰ ਸਕਦੇ ਹੋ ਜੀ ਇੱਥੇ ਜਿੰਨਾ ਵੀ ਤੁਸੀਂ ਉਠਾਉਣਾ ਹੈ। ਤਾਕੀ ਤੇ ਇੱਥੇ ਲੰਚ ਪੈ ਰਹੀ ਹੈ ਜੀ, ਚੈੱਕ ਕਰੋ। ਫਰੰਟ ਤੇ ਸੁਪਰ ਮਾਡਲ ਦੋ ਹਜ਼ਾਰ ਪੱਚੀ ਮੁੱਛ ਲੱਗੀ ਹੋਈ ਹੈ ਜੀ। ਮੁੱਛ ਦੇ ਬੈਕ ਸਾਈਡ ਬਲੂ ਪੇਂਟ ਕੀਤਾ ਹੋਇਆ ਜੀ, ਵਾਈਟ ਜਾਲੀ ਹੈ ਜੀ ਤੇ ਰੈੱਡ ਪੇਂਟ ਕੀਤਾ ਹੋਇਆ ਜੀ ਇਹਨੂੰ ਬਾਈ ਨੇ ਕਰਵਾਇਆ ਜੀ ਕਹਿ ਕੇ।
ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਪ੍ਰਾਈਸ ਹੈ ਵੀਰ ਜੀ, ਅਠਾਰਾਂ ਕੁਇੰਟਲ weight ਹੈ ਇਹਦੇ ਵਿੱਚ। ਅਗਰ ਤੁਸੀਂ ਵੀ ਇਹੀ ਟਰਾਲਾ ਬੁੱਕ ਕਰਾਉਣਾ ਹੈ ਸੇਮ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਨੰਬਰ ਆਪਣਾ ਸਕਰੀਨ ਤੇ ਹੈ। ਕਈ ਬਾਈ ਜੀ ਪੁੱਛਦੇ ਨੇ ਆਪਣਾ ਰੇਟ ਇੰਨਾ ਜਾਇਜ਼ ਕਿਉਂ ਹੈ ਬਾਈ ਜੀ? ਜਿਵੇਂ ਤੁਹਾਨੂੰ ਪਹਿਲੇ ਵੀ ਦੱਸਦੇ ਹਾਂ, ਆਪਣੀ ਮਹੀਨੇ ਦੇ ਵਿੱਚ ਚਾਲੀ ਤੋਂ ਪੰਜਾਹ ਟਰਾਲਿਆਂ ਦੀ ਸੇਲ ਹੁੰਦੀ ਹੈ ਵੀਰ ਜੀ। ਬਾਰਾਂ ਤੇਰਾਂ ਜਣੇ ਹੁੰਦੇ ਨੇ ਇੱਕ ਲੇਬਰ ਵਿੱਚ। ਅਗਰ ਸਾਡੀ ਲੇਬਰ ਇੱਕ ਦਿਨ ਵੀ ਵਿਹਲੀ ਰਹਿ ਗਈ, ਸਾਡਾ ਸਿੱਧਾ ਹੀ ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਹੈ ਵੀਰ ਜੀ। ਇਸ ਕਰਕੇ ਬਿਲਕੁਲ ਜਾਇਜ਼ ਰੇਟ ਵਿੱਚ ਟਰਾਲੇ ਦਿੰਦੇ ਨੇ। ਅੰਬਾਲੇ ਤੋਂ ਕੈਥਲ ਰੋਡ ਤੇ ਆਪਣੀ ਲੋਕੇਸ਼ਨ ਹੈ ਜੀ, ਤੁਸੀਂ ਫੋਨ ਕਰਕੇ ਲੋਕੇਸ਼ਨ ਵੀ ਮੰਗਾ ਸਕਦੇ ਹੋ ਜੀ। ਇਹਦਾ ਇਹ ਵੀ ਬਾਰਾਂ ਸਾਢੇ ਛੇ ਹੈ ਜੀ। ਇਹਦੇ ਵਿੱਚ weight ਹੈ ਜੀ ਵੀਹ ਪਲੱਸ। ਇਹਦਾ ਪ੍ਰਾਈਸ ਹੈ ਇੱਕ ਲੱਖ ਪਚਾਸੀ ਹਜ਼ਾਰ ਰੁਪਏ। ਇਹਦੇ ਬਾਰੇ ਵੀ ਤੁਹਾਨੂੰ ਇਨਫੋਰਮੇਸ਼ਨ ਦੇਵਾਂਗੇ। ਇਹਨੂੰ ਵੀ ਅੱਠ ਇੰਚੀ ਚਾਸੀ ਲੱਗ ਰਹੀ ਹੈ ਜੀ ਮੱਛੀ ਹੁੱਕ ਦੇ ਵਿੱਚ। ਜੈਕ ਵਾਲਾ ਪੈਪ ਇਹਦਾ ਵੀ ਵਧੀਆ ਤਰੀਕੇ ਨਾਲ ਦੇਖੋ, ਚੈੱਕ ਕਰੋ, ਕਵਰ ਕੀਤਾ ਹੋਇਆ ਜੀ। ਰੱਸਾ ਕੱਸਣ ਵਾਲੀਆਂ ਰੀਲਾਂ ਦਿੱਤੀਆਂ ਹੋਈਆਂ ਨੇ, ਦੋਨੋਂ ਸਾਈਡ ਟੋਚਨ ਹੁੱਕਾਂ ਦਿੱਤੀਆਂ ਹੋਈਆਂ ਨੇ, ਜੈਕ ਵਾਲੇ ਲੋਕ ਦਿੱਤੇ ਹੋਏ ਨੇ। ਟਰਾਲਾ ਖੜਕੇ ਨਾ, ਜਦੋਂ ਟਰਾਲਾ ਆਪਣਾ ਸੜਕ ਦੇ ਉੱਤੇ ਚੱਲੂਗਾ ਵੀਰ ਜੀ, ਬਿਲਕੁਲ ਪਤਾ ਵੀ ਨਹੀਂ ਲੱਗਣਾ ਟਰਾਲੇ ਦਾ, ਕੋਈ ਝੋਲ ਨਹੀਂ ਮਾਰੂਗਾ, ਕਿਉਂਕਿ ਵੀਰ ਜੀ ਸਾਰਾ ਟਰਾਲਾ ਲੇਜ਼ਰ ਕਟਿੰਗ ਕੰਪਿਊਟਰ ਨਾਲ ਤਿਆਰ ਹੋਇਆ ਹੋਇਆ ਬਾਈ ਜੀ। ਚੈੱਕ ਕਰੋ, ਐਕਸਲ ਵੀ ਕੰਪਿਊਟਰ ਨਾਲ ਚੈੱਕ ਕਰਕੇ ਲੱਗਦਾ ਹੈ ਜੀ। ਟਰਾਲਾ ਬਿਲਕੁਲ ਨਹੀਂ ਖੜਕੂਗਾ ਜੀ ਸੜਕ ਦੇ ਉੱਤੇ। ਅੱਗੇ ਗੋਲ ਕੁੰਡਾ ਪੈ ਰਿਹਾ ਜੀ। ਅੱਠ ਇੰਚੀ ਚਾਸੀ ਹੈ ਜੀ ਇਹਨੂੰ ਮੱਛੀ ਹੁੱਕ ਦੇ ਵਿੱਚ, ਤੇ ਪੱਚੀ ਟਨ ਦਾ ਜੈਕ ਪੈ ਰਿਹਾ ਜੀ, ਡਬਲ ਟਾਇਰ ਨੇ। ਇਹਨੂੰ ਵੀ ਤਿੰਨ ਇੰਚੀ ਬੱਤਾ ਪੈ ਰਿਹਾ ਵੀਰ ਜੀ। ਸਾਰਾ ਅੱਗੇ ਚੈੱਕ ਕਰੋ, ਲੇਜ਼ਰ ਕਟਿੰਗ ਲੱਗੀ ਹੋਈ ਹੈ ਜੀ। ਦੋ ਫੁੱਟ ਬਾਡੀ ਹੈ ਜੀ, ਢਾਈ ਫੁੱਟ ਦਾ ਬਿੱਡ ਹੈ ਜੀ। ਬਾਡੀ ਤੇ ਗੋਲ ਪੈਪ ਪੈ ਰਿਹਾ ਜੀ, ਚੈੱਕ ਕਰੋ। ਸਾਈਡ ਤੇ ਤਾਕੀ ਦਿੱਤੀ ਹੋਈ ਹੈ, ਨੀਚੇ ਟੂਲ ਬਾਕਸ ਦਿੱਤਾ ਹੋਇਆ ਜੀ। ਪੰਜਾਹ ਚਾਰ ਦੀ ਐਂਗਲ, ਪੰਜ ਦੀ ਐਂਗਲ ਲੱਗ ਰਹੀ ਹੈ ਜੀ ਇਹਨੂੰ ਦੋ ਸੂਤ ਦੀ। ਇਹਨੂੰ ਵੀ ਸਾਈਡ ਦੇ ਵਿੱਚ, ਆਪਣੇ ਸਾਰੇ ਟਰਾਲਿਆਂ ਨੂੰ ਸਾਈਡ ਦੇ ਵਿੱਚ ਚਾਰ ਚਾਰ ਸਪੋਰਟਾਂ ਹੁੰਦੀਆਂ ਨੇ ਜੀ, ਚਾਰ ਇੰਚੀ ਬੱਤੇ ਦੀ। ਸੁਪਰ ਮਾਡਲ, ਇਹਨੂੰ ਦਸ ਨਟੀ ਹੱਬ ਪੈ ਰਹੀ ਹੈ ਵੀਰ ਜੀ ਵੀਹ ਬਾਈ ਦੇ ਬੈਰਿੰਗਾਂ ਦੇ ਵਿੱਚ। ਹਰ ਟਰਾਲੇ ਦੇ ਪਿੱਛੇ ਆਪਣੇ ਟਾਇਰਾਂ ਪਿੱਛੇ ਮੈਟ ਹੁੰਦੇ ਨੇ ਜੀ। ਚਾਰ ਇੰਚੀ ਐਕਸਲ ਪੈ ਰਿਹਾ ਜੀ, ਐਕਸਲ ਵੀ ਵੈਲਡ ਹੁੰਦਾ ਆਪਣਾ ਤੇ ਐਂਗਲ ਨਾਲ ਨਟਾਂ ਨਾਲ ਸਿਸਟਮ ਕੀਤਾ ਹੁੰਦਾ ਜੀ। ਚੈੱਕ ਕਰੋ, ਕਿਸਾਨ ਕੰਪਨੀ ਦਾ ਓਰੀਜਨਲ ਵਾਟਰਪ੍ਰੂਫ ਐਕਸਲ ਹੁੰਦਾ ਹੈ ਜੀ। ਫੁੱਲ ਫਿਨਿਸ਼ਿੰਗ ਹੈ ਜੀ ਟਰਾਲੇ ਵਿੱਚ, ਚੈੱਕ ਕਰੋ। ਆ ਕਲੱਚ ਲੋਕ ਦਿੱਤੇ ਹੋਏ ਨੇ ਜੀ ਸਾਈਡ ਦੇ ਵਿੱਚ, ਡਾਲੇ ਦੇ ਪਿਲਚ ਲੱਗੇ ਹੋਏ ਨੇ। ਬਿੱਡ ਦੀ ਲੁੱਕ ਚੈੱਕ ਕਰੋ ਜੀ, ਬਲੈਕ ਜਾਲੀ ਲੱਗ ਰਹੀ ਹੈ, ਇੱਥੇ ਇੱਕ ਸੰਤਾਲੀ ਲੱਗੀ ਹੋਈ ਹੈ, ਪਿੱਛੇ ਬਲਦ ਲੱਗੇ ਹੋਏ ਨੇ। ਬਲਦ ਦੇ ਵਿੱਚ ਕਿੰਨਾ ਵਧੀਆ ਪੇਂਟ ਕੀਤਾ ਹੋਇਆ ਜੀ।
ਪੰਜ ਐਮ ਐਮ ਦਾ ਫਰਸ਼ ਪੈ ਰਿਹਾ ਜੀ ਇਹਨੂੰ ਤੇ ਬਾਰਾਂ ਗੇਅਰ ਦੀ ਸਾਈਡ ਲੱਗੀ ਹੋਈ ਹੈ ਜੀ। ਜਹਾਜ਼ ਦਾ ਫਰਸ਼ ਪੈ ਰਿਹਾ ਜੀ, ਸਫਾਈ ਚੈੱਕ ਕਰੋ ਫਰਸ਼ ਦੇ ਵਿੱਚ। ਤੇ ਬਾਰਾਂ ਗੇਅਰ ਦੀ ਸਾਈਡ ਲੱਗੀ ਹੋਈ ਹੈ, ਜਿਸ ਤੇ ਜਾਲੀ ਲੱਗੀ ਹੋਈ ਹੈ ਜੀ। ਢਾਈ ਫੁੱਟ ਦਾ ਬੈੱਡ ਹੈ, ਚਾਰ ਇੰਚੀ ਐਕਸਲ ਹੈ, ਦਸ ਨਟੀ ਹੱਬ ਹੈ, ਵੀਹ ਬਾਈ ਦੇ ਬੈਰਿੰਗਾਂ ਦੇ ਵਿੱਚ। ਨਿਰਭਉ ਨਿਰਵੈਰ ਮਿਹਨਤੀ ਬੰਦੇ ਪਿੰਡਾਂ ਵਾਲੇ। ਸਾਈਡ ਦੇ ਵਿੱਚ ਡਬਲ ਪੌੜੀ ਦਿੱਤੀ ਹੋਈ ਹੈ ਜੀ। ਇੱਥੇ ਪੰਜਾਬ ਦਾ ਲੋਗੋ ਲੱਗ ਰਿਹਾ, ਇੱਥੇ ਟਰੈਕਟਰ ਦਾ ਟੋਚਨ ਪੈ ਰਿਹਾ ਜੀ। ਬੈਕ ਸਾਈਡ ਤੇ ਟਰੱਕ ਲੱਗੇ ਹੋਏ ਆ ਜੀ।
रंग लेगा यार ग्रीन।
ਜੈਕ ਦੀ ਪੰਜ ਸਾਲ ਦੀ ਗਾਰੰਟੀ ਹੁੰਦੀ ਹੈ ਜੀ। ਪੰਜ ਪੱਚੀ ਟਨ ਦਾ ਜੈਕ ਹੈ ਜੀ। ਜਿੱਥੇ ਆਪਣੀ
ਬਲੈਕ ਕਰ ਦੇ, ਬਲੈਕ ਕਰ ਦੇ।
ਚਾਸੀ ਖਤਮ ਹੁੰਦੀ ਹੈ, ਉੱਥੇ ਵੀ ਆਪਾਂ ਲੇਜ਼ਰ ਕਟਿੰਗ ਯੂਜ਼ ਕਰਦੇ ਨੇ ਜੀ। ਚੈੱਕ ਕਰੋ। ਇਹਦਾ ਪ੍ਰਾਈਸ ਹੈ ਵੀਰ ਜੀ ਇੱਕ ਲੱਖ ਪਚਾਸੀ ਹਜ਼ਾਰ ਰੁਪਏ। ਦੋਨਾਂ ਵਿੱਚ ਚਾਹੇ ਇਹਦਾ ਪ੍ਰਾਈਸ ਕਮ ਹੈ ਵੀਰ ਜੀ, ਫਿਨਿਸ਼ਿੰਗ ਦੋਨਾਂ ਵਿੱਚ ਟਰਾਲਿਆਂ ਵਿੱਚ ਸੇਮ ਹੈ ਜੀ। ਅਗਰ ਭਾਈ ਤੁਸੀਂ ਕੋਈ ਵੀ ਸਾਈਜ਼ ਟਰਾਲਾ ਤਿਆਰ ਕਰਾਉਣਾ ਹੈ, ਚੌਦਾਂ ਫੁੱਟ, ਸੋਲਾਂ ਫੁੱਟ, ਅਠਾਰਾਂ ਫੁੱਟ, ਬਾਈ ਫੁੱਟ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਨੰਬਰ ਆਪਣਾ ਸਕਰੀਨ ਤੇ ਹੈ ਜੀ, ਨੌਂ ਅੱਠ ਇੱਕ ਸੱਤ ਦੋ ਤਿੰਨ ਜ਼ੀਰੋ ਇੱਕ ਚਾਰ ਅੱਠ। ਆਪਣੇ ਨੰਬਰ ਨੂੰ ਤੁਸੀਂ ਨੋਟ ਕਰ ਸਕਦੇ ਹੋ, ਕਿਉਂਕਿ ਫਰੰਟ ਤੇ ਕਈ ਵਾਰ ਹੋਰ ਵੀਡੀਓ ਆ ਜਾਂਦੀ ਹੈ, ਗਲਤ ਜਗ੍ਹਾ ਬੁਕਿੰਗ ਹੋ ਜਾਂਦੀ ਹੈ ਜੀ ਕਲਿੱਕ ਹੋ ਕੇ। ਇਸ ਕਰਕੇ ਕਹਿੰਦੇ ਨੇ ਆਪਣੇ ਨੰਬਰ ਨੂੰ ਤੁਸੀਂ ਨੋਟ ਕਰ ਸਕਦੇ ਹੋ। ਸਬਸਕ੍ਰਾਈਬ ਕਰੋ ਵੀਰ ਜੀ ਨਵੇਂ ਤੋਂ ਨਵੇਂ ਟਰਾਲਿਆਂ ਦੀ ਵੀਡੀਓ ਦੇਖਣ ਲਈ। ਧੰਨਵਾਦ ਵੀਰ ਜੀ।